ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਲੋਕੇਸ਼ਨ ਦਿਖਾ ਰਹੇ ਹਾਂ ਜਿੱਥੇ ਫਿਲਮ ਸ਼ੂਟ ਹੋਈ ਸੀ ਮੌੜ। ਮੌੜ ਫਿਲਮ ਐਮੀ ਵਿਰਕ ਤੇ ਦੇਵ ਖਰੋੜ ਦੀ ਸੀ। ਤੇ ਦੋਸਤੋ, ਇਹ ਵੀਡੀਓ ਬਹੁਤ ਖਾਸ ਤੇ ਇੰਟਰਸਟਿੰਗ ਆ ਤੇ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਉਹ ਸਾਰੀਆਂ ਲੋਕੇਸ਼ਨਾਂ ਦਿਖਾਵਾਂਗੇ ਜਿੱਥੇ ਐਮੀ ਵਿਰਕ ਦੀ ਇਹ ਫਿਲਮ ਸ਼ੂਟ ਹੋਈ ਸੀ। ਸਭ ਤੋਂ ਪਹਿਲਾਂ ਦੋਸਤੋ, ਇਹ ਹਵੇਲੀ ਆ। ਇਸ ਹਵੇਲੀ ਦੇ ਵਿੱਚ ਕਾਫੀ ਹਿੱਸਾ ਫਿਲਮ ਦਾ ਸ਼ੂਟ ਹੋਇਆ ਸੀ ਤੇ ਫਿਲਮ ਦੇ ਵਿੱਚ ਇਹ ਜਿਹੜੀ ਹਵੇਲੀ ਡੋਗਰ ਦੀ ਦਿਖਾਈ ਜਾਂਦੀ ਆ, ਇਹ ਪੱਕੀ ਹਵੇਲੀ ਤੇ ਇਸ ਦੇ ਨਾਲ ਜਿਹੜਾ ਇਹ ਕੱਚਾ ਹਿੱਸਾ, ਇਹ ਸਾਰਾ ਹੀ ਫਿਲਮ ਦੇ ਵਿੱਚ ਲਿਆ ਗਿਆ ਸੀ ਸ਼ੂਟਿੰਗ ਦੇ ਵਿੱਚ। ਜਿਹੜੇ ਜਿਹੜੇ ਦੋਸਤਾਂ ਨੇ ਫਿਲਮ ਦੇਖੀ ਆ, ਉਹ ਦੇਖ ਕੇ ਇਸ ਨੂੰ ਪਛਾਣ ਗਏ ਹੋਣੇ ਆ ਕਿ ਇਸ ਹਵੇਲੀ ਦੇ ਵਿੱਚ ਜਿਹੜੇ ਕਿਹੜੇ-ਕਿਹੜੇ ਸੀਨ ਨੇ ਜਿਹੜੇ ਫਿਲਮ ਦੇ ਵਿੱਚ ਫਿਲਮਾਏ ਗਏ ਸੀ। ਇਹ ਡੋਗਰ ਦੀ ਹਵੇਲੀ ਆ। ਤੁਸੀਂ ਸਕਰੀਨ ਤੇ ਵੀ ਸਕਰੀਨਸ਼ਾਟ ਤਸਵੀਰਾਂ ਦੇਖ ਰਹੇ ਹੋ ਜਿਹੜੀਆਂ ਇਸ ਹਵੇਲੀ ਦੀਆਂ ਨੇ। ਉਸ ਤੋਂ ਬਾਅਦ ਦੋਸਤੋ, ਇਸ ਹਵੇਲੀ ਦੀ ਬਿਲਕੁਲ ਬੈਕ ਸਾਈਡ ਤੇ ਇੱਕ ਸੈੱਟ ਤਿਆਰ ਕੀਤਾ ਗਿਆ ਸੀ, ਉਹ ਹੁਣ ਢਾਹ ਦਿੱਤਾ ਗਿਆ ਹੈ। ਇੱਥੇ ਵੀ ਕੁਝ ਸ਼ੂਟਿੰਗ ਹੋਈ ਆ। ਉਸ ਤੋਂ ਬਾਅਦ ਜਿਹੜਾ ਅਹਿਮ ਰੋਲ ਸੀ ਐਮੀ ਵਿਰਕ ਤੇ ਉਹਦਾ ਭਰਾ ਦੇਵ ਖਰੋੜ ਕਿਸ਼ਨਾ, ਉਹਨਾਂ ਦਾ ਜਿਹੜਾ ਘਰ ਸੀ, ਉਹ ਸਾਰਾ ਘਰ ਦੋਸਤੋ, ਇਹ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਸਾਰੇ ਏਰੀਏ ਦੇ ਵਿੱਚ, ਇਹ ਸਾਰੇ ਘਰ ਦੇ ਵਿੱਚ ਸ਼ੂਟਿੰਗ ਕੀਤੀ ਗਈ ਸੀ। ਇਸ ਘਰ ਨੂੰ ਮੋਡੀਫਾਈ ਉਹਨਾਂ ਨੇ ਆਪਣੇ ਵੱਲੋਂ ਤਿਆਰ ਕੀਤਾ ਗਿਆ ਸੀ। ਇਹ ਵੈਸੇ ਜਿਹੜਾ ਘਰ ਆ, ਉਹ ਵਿਹਲਾ ਪਿਆ ਹੋਇਆ ਹੈ ਤੇ ਇਸ ਘਰ ਦੇ ਵਿੱਚ ਹੀ ਕਾਫੀ ਹਿੱਸਾ ਫਿਲਮਾਇਆ ਗਿਆ ਸੀ ਫਿਲਮ ਦੇ ਵਿੱਚ। ਦੋਸਤ ਜਿਨ੍ਹਾਂ ਨੇ ਫਿਲਮ ਦੇਖੀ ਆ, ਉਹ ਦੇਖ ਰਹੇ ਹੋਣਗੇ, ਉਹਨਾਂ ਨੂੰ ਪਤਾ ਹੋਊਗਾ ਕਿ ਕਿਹੜੇ-ਕਿਹੜੇ ਸੀਨ ਜਿਹੜੇ ਇੱਥੇ ਫਿਲਮਾਏ ਗਏ। ਇਸ ਤੋਂ ਇਲਾਵਾ ਇੱਥੇ ਐਮੀ ਵਿਰਕ ਖੜ੍ਹ ਕੇ ਜਦੋਂ ਬੋਲਦਾ ਹੈ, ਇਹ ਉਹੀ ਦੋਸਤੋ ਜਿਹੜਾ ਦਰਖਤ ਆ ਤੇ ਇਹ ਗੋਲ ਚੱਕਰ ਆ। ਇੱਥੇ ਆਸੇ-ਪਾਸੇ ਕਾਫੀ ਬਾਜ਼ਾਰ ਵਗੈਰਾ ਤਿਆਰ ਕੀਤੇ ਗਏ ਸੀ। ਇਹ ਬਸ ਇੰਨਾ ਕੁ ਏਰੀਆ ਹੈ ਜਿੱਥੇ ਜ਼ਿਆਦਾ ਜਿਹੜੀ ਫਿਲਮ ਦੀ ਸ਼ੂਟਿੰਗ ਕੀਤੀ ਗਈ ਸੀ ਦੋਸਤੋ। ਇਸ ਤੋਂ ਇਲਾਵਾ ਇਹ ਦਰਵਾਜ਼ੇ ਵਗੈਰਾ ਨੇ, ਕੁਛ ਹਿੱਸਾ ਇੱਥੇ ਸੀ ਤੇ ਕੁਛ ਇਹਨਾਂ ਦੇ ਬਿਲਕੁਲ ਸਾਹਮਣੇ ਇੱਥੇ ਵੀ ਇੱਕ ਸੈੱਟ ਤਿਆਰ ਕਰਕੇ ਉੱਥੇ ਕੁਛ ਸ਼ੂਟਿੰਗ ਕੀਤੀ ਗਈ ਸੀ। ਇਹ ਵੀ ਦੋਸਤੋ ਉਸੇ ਸੈੱਟ ਦੇ ਬਿਲਕੁਲ ਸਾਹਮਣੇ ਵਾਲੇ ਘਰ ਨੇ, ਥੋੜ੍ਹੇ ਥੋੜ੍ਹੇ ਸੀਨ ਨੇ ਜਿਹੜੇ ਇਹਨਾਂ ਘਰਾਂ ਦੇ ਨੇ। ਇਸ ਤੋਂ ਇਲਾਵਾ ਦੋਸਤੋ, ਫਿਲਮ ਦੇ ਵਿੱਚ ਇੱਕ ਕਾਫੀ ਵੱਡੀ ਜੇਲ੍ਹ ਦਿਖਾਈ ਜਾਂਦੀ ਆ। ਇਹ ਜੇਲ੍ਹ ਦੋਸਤੋ ਇੱਥੇ ਬਾਹਰਲੇ ਪਾਸੇ ਤਿਆਰ ਕੀਤੀ ਗਈ ਸੀ, ਬਿਲਕੁਲ ਟਿੱਬਿਆਂ ਦੇ ਵਿੱਚ, ਰੇਤਾ ਦੇ ਵਿੱਚ, ਤੇ ਇਸ ਦਾ ਸਿਰਫ ਇੰਨਾ ਕੁ ਹਿੱਸਾ ਜਿਹੜਾ ਖੜ੍ਹਾ ਹੈ, ਬਾਕੀ ਜਿਹੜਾ ਇਹਦੇ ਆਸੇ-ਪਾਸੇ ਸੈੱਟ ਲਾ ਕੇ ਤਿਆਰ ਕੀਤਾ ਗਿਆ ਸੀ, ਉਹ ਉਹਨਾਂ ਨੇ ਖਤਮ ਕਰਤਾ ਸੀ ਜਦੋਂ ਸ਼ੂਟਿੰਗ ਹੋ ਗਈ ਸੀ। ਤੇ ਜਿਹੜੇ ਘੋੜਿਆਂ ਵਗੈਰਾ ਵਾਲੇ ਬਾਕੀ ਸੀਨ ਨੇ, ਉਹ ਵੀ ਕਾਫੀ ਇਸ ਦੇ ਜਿਹੜੇ ਆਸੇ-ਪਾਸੇ ਫਿਲਮਾਏ ਗਏ ਆ। ਜੇਲ੍ਹ ਵਾਲਾ ਜਿਹੜਾ ਮੇਨ ਸੀਨ ਸੀ, ਉਹ ਸਾਰਾ ਇਹੀ ਸੀ। ਇਹ ਜੇਲ੍ਹ ਦਾ ਦਰਵਾਜ਼ਾ ਸੀ, ਇਹਦੇ ਸਿਰਫ ਪਿੱਲਰ ਖੜ੍ਹੇ ਆ ਕਿਉਂਕਿ ਬਾਕੀ ਪਲਾਈ ਵਗੈਰਾ ਲਾ ਕੇ ਇਸ ਨੂੰ ਕਵਰ ਕੀਤਾ ਗਿਆ ਹੁੰਦਾ ਹੈ। ਤੇ ਦੋਸਤੋ, ਇਹ ਸਾਰੀ ਉਹ ਲੋਕੇਸ਼ਨਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈਆਂ ਜਿੱਥੇ ਜਿੱਥੇ ਮੌੜ ਫਿਲਮ ਸ਼ੂਟ ਹੋਈ। ਤੇ ਦੋਸਤੋ, ਇਹ ਪਦਮਪੁਰਾ ਪਿੰਡ ਸੂਰਤਗੜ੍ਹ ਕੋਲ ਪੈਂਦਾ ਹੈ ਜਿੱਥੇ ਇਹ ਸਾਰੀ ਫਿਲਮ ਬਣੀ ਹੈ। ਤੇ ਦੋਸਤੋ, ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।